ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Aulakh T V channel ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਔਲਖ ਤੇ ਜ਼ਿਲ੍ਹਾ ਇਹਨੂੰ ਫਰੀਦਕੋਟ ਲੱਗਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੂਜੇ ਸੂਏ ਸੂਣ ਵਾਲੀ ਫਾਰਮ ਦੀ ਵੈੜ ਵਿਖਾਉਣੀ ਹੈ। ਟੌਪ ਦੀ ਵੈੜ ਹੈ, ਚੰਗੇ ਕੱਦ ਕਾਠ ਦੇ ਵਿੱਚ ਤੇ ਫਿਕਸ ਜਿਹਾ ਜਿਹੜਾ ਹਵਾਨਾ ਬਹੁਤ ਚੰਗਾ ਫਿਟਿੰਗ ਵਾਲਾ। ਤੇ ਦੂ ਪਹਿਲੇ ਸੂਏ ਵੀ ਦੱਸਦਾ ਵੀ ਇਹਨੇ ਤੀਹ ਲੀਟਰ ਦੁੱਧ ਪਾਇਆ ਤੇ ਦੂਜਾ ਸੂਆ ਵੱਛੀ ਨੇ ਜਿਹੜਾ ਸੂਣਾ। ਤੇ ਬਹੁਤ ਚੰਗੇ ਪ੍ਰਿੰਟ ਦੀ ਪੂਰੀ ਰਾਜੀ ਪਲੀ ਸੰਭੀ ਵਹਿੜ ਹੈ। ਦੇਖ ਸਕਦੇ ਹੋ, ਇੱਕ ਵਾਰੀ ਤੋਰਾ ਵਹਿੜ ਦਾ ਜਿਹੜਾ ਚੈੱਕ ਕਰ ਲਓ। ਤੇ ਰੇਟ ਜਿਹੜਾ ਬਾਈ ਇਹਦਾ ਫੋਨ ਤੇ ਕਰੂਗਾ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਵੀਰ ਦੇ ਪਸੰਦ ਆਵੇ ਤੁਸੀਂ ਕਾਲ ਕਰਕੇ ਤੇ ਵਹਿੜ ਖਰੀਦ ਸਕਦੇ ਆ। ਤੇ ਰੇਟ ਇਹਦਾ ਜਿਹੜਾ ਫੋਨ ਤੇ ਹੋਣਾ ਤੇ ਅਜੇ ਕੁਝ ਕੁ ਸਮਾਂ ਜਿਹੜਾ ਇਹਦਾ ਸੂਣ ਦੇ ਵਿੱਚ ਬਾਕੀ ਹੈ। ਸਾਰੇ ਦੋਸਤਾਂ ਦਾ ਧੰਨਵਾਦ ਜੀ।